Weight loss ਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਨ ਵਾਲੀ ਆਦਤ ਹੈ ਸਹੀ ਮਾਤਰਾ ਵਿੱਚ ਪਾਣੀ ਪੀਣ ਦੀ ਆਦਤ। ਪਾਣੀ, ਜਿਹਦੇ ਬਾਰੇ ਗੁਰਬਾਣੀ ਵਿੱਚ ਵੀ ਲਿਖਿਆ ਗਿਆ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਤੇ ਪਹਿਲੀ ਪਾਤਸ਼ਾਹੀ ਵੱਲੋਂ ਸ਼ਲੋਕ ਵਿੱਚ ਪਵਨ ਨੂੰ ਗੁਰੂ ਤੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ। ਮੈਂ ਵੀ ਕੋਈ ਗੁਰਬਾਣੀ ਦੀ ਕਥਾਵਾਚਕ ਨਹੀਂ ਆ। ਮੈਨੂੰ ਵੀ ਇਹ ਜਾਣਕਾਰੀ ਉਦੋਂ ਪ੍ਰਾਪਤ ਹੋਈ ਜਦੋਂ ਮੇਰਾ ਵਿਆਹ ਇੱਕ ਆਮ ਸਿੱਖ ਪਰਿਵਾਰ ਤੋਂ ਨਾਮਧਾਰੀ ਸਿੱਖ ਪਰਿਵਾਰ ਵਿੱਚ ਹੋਇਆ, ਤੇ ਨਾਮਧਾਰੀ ਸਿੱਖ ਹਰ ਰੋਜ਼ ਆਸਾ ਦੀ ਵਾਰ ਦਾ ਕੀਰਤਨ ਕਰਦੇ ਇਹ ਤੁਕਾਂ ਗਾਇਨ ਕਰਦੇ ਹਨ। ਇੱਕ ਔਸਤਨ ਵਿਅਕਤੀ ਨੂੰ ਤਿੰਨ ਚਾਰ ਲੀਟਰ ਤੱਕ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਤੁਸੀਂ ਪਾਣੀ ਦੀ ਮਾਤਰਾ ਦੋ ਲੀਟਰ ਤੋਂ ਸ਼ੁਰੂ ਕਰਕੇ ਹੌਲੀ-ਹੌਲੀ ਤਿੰਨ ਲੀਟਰ ਤੱਕ ਲਿਜਾ ਸਕਦੇ ਹੋ। ਪਹਿਲਾਂ ਸੁੱਤੇ ਉੱਠਣ ਸਾਰ ਖਾਲੀ ਪੇਟ ਇੱਕ ਗਲਾਸ ਪਾਣੀ ਜ਼ਰੂਰ ਪੀਓ, ਕਿਉਂਕਿ ਰਾਤ ਭਰ ਸਾਡੀ ਬਾਡੀ ਡੀਹਾਈਡਰੇਟ ਹੋਈ ਹੁੰਦੀ ਹੈ। ਤੇ ਤੁਸੀਂ ਇੱਕ ਲੀਟਰ ਦੀ ਕੋਈ ਬੋਤਲ ਜਾਂ ਭਾਂਡਾ ਭਰ ਕੇ ਰੱਖ ਲਵੋ, ਹਰ ਵਾਰ ਉਸੇ ਵਿੱਚੋਂ ਪਾਣੀ ਪੀਓ, ਖਾਲੀ ਹੋਣ ਤੇ ਦੁਬਾਰਾ ਭਰ ਲਵੋ ਤੇ ਲੋੜ ਅਨੁਸਾਰ ਪਾਣੀ ਪੀਂਦੇ ਰਹੋ, ਕਿਉਂਕਿ ਇਸ ਨਾਲ ਤੁਹਾਨੂੰ ਪਾਣੀ ਦੀ ਮਾਤਰਾ ਦਾ ਸਹੀ ਟਰੈਕ ਰਹੇਗਾ। ਇਹ ਆਦਤ ਅਪਣਾਉਣ ਵਿੱਚ ਤੁਹਾਨੂੰ ਕੋਈ ਜ਼ਿਆਦਾ ਸਰੀਰਕ ਮਿਹਨਤ ਤਾਂ ਨਹੀਂ ਕਰਨੀ ਪੈਣੀ, ਪਰ ਇਹਦੇ ਨਤੀਜੇ ਬਹੁਤ ਹੀ ਸ਼ਾਨਦਾਰ ਮਿਲ ਸਕਦੇ ਹਨ।